ਤੇ ਅੱਜ ਇਹ ਟੌਪਿਕ ਹੋਊਗਾ ਕਿ ਕੀ ਦੁਨੀਆ ਦੇ ਵਿੱਚ ਕਿੰਨੇ ਪ੍ਰਕਾਰ ਦੇ ਝਗੜੇ ਹਨ ਤੇ ਇਹਦੇ ਪਿੱਛੇ ਪੈਸੇ ਦੀ ਕੀ ਕਰਾਮਾਤ ਆ। ਸੋ ਸਾਰਿਆਂ ਤੋਂ ਪਹਿਲਾਂ ਅਰਥੀਅਨ TV ਦੇਖਣ ਵਾਲੇ ਸਾਰੇ ਸਾਡੇ ਸਰੋਤਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸੋ ਇੱਕ ਵਾਰੀ ਹੁਣ ਆਪਾਂ ਕਰਾਂਗੇ ਆਵਾਜ਼ ਚੈੱਕ ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਇਸ ਟੌਪਿਕ ਤੇ ਗੱਲਬਾਤ। ਤੁਹਾਡੇ ਤੋਂ ਥੋੜ੍ਹੀ ਜਿਹੀ ਮਾਫੀ ਚਾਹੁੰਦਾ ਕਿ ਕੱਲ੍ਹ ਮੈਂ ਇਸ ਆਪਣੇ ਲਾਈਵ ਨੂੰ ਕੰਟੀਨਿਊ ਨਹੀਂ ਕਰ ਸਕਿਆ, ਕਿਉਂਕਿ ਥੋੜ੍ਹੀ ਜਿਹੀ ਇੱਕ ਤਾਂ ਇਹ ਦਿੱਕਤ ਸੀਗੀ ਕਿ ਮੈਂ ਆਪਣੇ ਲਾਈਵ ਨੂੰ ਕੰਟੀਨਿਊ ਨਹੀਂ ਕਰ ਕਿਤੇ ਆਊਟ ਆਫ ਸਟੇਸ਼ਨ ਚਲਾ ਗਿਆ ਸੀ, ਤੇ ਇੱਕ ਇਹ ਕਿ ਮੈਂ ਉੱਥੇ ਜਾ ਕੇ ਵੀ ਕੋਸ਼ਿਸ਼ ਕੀਤੀ ਸੀਗੀ ਕਿ ਮੈਂ ਆਪਣਾ ਜਿਹੜਾ ਸ਼ੋਅ ਆ ਮੈਂ ਇਹਨੂੰ ਕੰਟੀਨਿਊ ਕਰਾਂ ਤੇ ਇਹਨੂੰ ਜਿਹੜਾ ਆਪਣਾ ਮਿਸ ਨਾ ਹੋਵੇ, ਆਪਣਾ ਇੱਕ ਐਪੀਸੋਡ ਮਿਸ ਨਾ ਹੋਵੇ। ਪਰ ਫਿਰ ਨਾਲ ਦੀ ਨਾਲ ਮੈਨੂੰ ਥੋੜ੍ਹੀ ਦਿੱਕਤ ਸੀ ਕਿ ਮੇਰੀ ਤਬੀਅਤ ਵੀ ਥੋੜ੍ਹੀ ਠੀਕ ਨਹੀਂ ਸੀ ਤੇ ਜਿਹਦੇ ਕਰਕੇ ਮੈਨੂੰ ਬੋਲਣ ਦੀ ਦਿੱਕਤ ਆਉਂਦੀ ਸੀ। ਇਸ ਕਰਕੇ ਕੱਲ੍ਹ ਦਾ ਸ਼ੋਅ ਕੰਟੀਨਿਊ ਨਹੀਂ ਕਰ ਸਕੇ ਆਪਾਂ। ਸੋ ਅੱਜ ਆਪਾਂ ਇਸ ਟੌਪਿਕ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਝਗੜੇ ਹੁੰਦੇ ਕਿੰਨੇ ਪ੍ਰਕਾਰ ਦੇ ਨੇ। ਸਭ ਤੋਂ ਪਹਿਲਾਂ ਜਿਹੜਾ ਝਗੜਾ ਮਨੁੱਖ ਦੇ ਵਿੱਚ ਛਿੜਦਾ ਗਾ ਉਹ ਹੁੰਦਾ ਗਾ, ਆਪਾਂ ਕਹਿੰਦੇ ਹਾਂ ਸਾਡਾ ਹੱਕ ਆ ਯਾਰ, ਵੀ ਮੇਰਾ ਹੱਕ ਮਾਰ ਲਿਆ ਜਾਂ ਕਿਸੇ ਨੇ ਕੁਛ ਲੁੱਟ ਲਿਆ। ਸਪੋਜ਼ ਕਰੋ ਵੀ ਤੁਸੀਂ ਖੇਤੀ ਨਾਲ ਸੰਬੰਧਿਤ ਜਾਂ ਪੈਸੇ ਨਾਲ ਸੰਬੰਧਿਤ ਚੀਜ਼ ਦੱਸ ਦਿੰਦਾ। ਤੁਸੀਂ ਖੇਤੀ ਕਰਦੇ ਹੋ, ਤੁਹਾਡੀ ਕਿਸੇ ਨੇ ਵੱਟ ਵੱਢ ਲਈ ਤਾਂ ਉਹਦੇ ਪਿੱਛੇ ਤੁਹਾਡਾ ਝਗੜਾ ਹੋਊਗਾ। ਤੁਹਾਡਾ ਕਿਸੇ ਨੇ ਪਾਣੀ ਲਾ ਲਿਆ, ਵੱਧ ਲਾ ਲਿਆ, ਉਹਦੇ ਪਿੱਛੇ ਤੁਹਾਡਾ ਝਗੜਾ ਹੋਊਗਾ। ਸੋ ਇਹ ਝਗੜਾ ਵੀ ਜਾ ਕੇ ਜੁੜਦਾ ਜਾ ਕੇ ਪੈਸੇ ਨਾਲ। ਇਸੇ ਤਰ੍ਹਾਂ ਤੁਹਾਡੇ ਕਿਸੇ ਨੇ ਚੋਰੀ ਕਰ ਲਈ ਜਾਂ ਡਾਕਾ ਮਾਰ ਲਿਆ, ਤੁਹਾਡੇ ਤੋਂ ਖੋਹ ਲਿਆ, ਮੋਬਾਈਲ ਖੋਹ ਲਿਆ ਜਾਂ ਤੁਹਾਡਾ ਬਟੂਆ ਖੋਹ ਲਿਆ ਜਾਂ ਤੁਹਾਡੇ ਕੋਲੇ ਹੋਰ ਕੋਈ ਕੀਮਤੀ ਸਮਾਨ ਆ ਸੋਨੇ ਦਾ, ਉਹ ਖੋਹ ਲਿਆ ਜਾਂ ਚੋਰੀ ਕਰ ਲਿਆ, ਇਹ ਚੀਜ਼ ਵੀ ਜਾ ਕੇ ਪੈਸੇ ਨਾਲ ਜੁੜਦੀ ਹੈ। ਕਿਉਂਕਿ ਜੇ ਸਾਡੇ ਕੋਲੇ ਪੈਸਾ ਹੋਊਗਾ, ਸਾਨੂੰ ਮੰਨ ਲਓ ਵੀ ਕੋਈ ਪੈਸਾ ਦੇ ਦੂ ਕਿਸੇ ਚੀਜ਼ ਦਾ, ਸਾਡੀ ਭਾਵੇਂ ਕੋਈ ਵੱਟ ਵੱਢ ਲੇ ਤੇ ਅਗਲਾ ਕਵੇ ਯਾਰ ਇਹ ਗਿੱਠ ਥਾਂ ਤੇਰਾ ਅਸੀਂ ਵੱਢਿਆ ਤੇ ਦੋ ਗਿੱਠਾਂ ਦੇ ਪੈਸੇ ਚੱਕ, ਅਸੀਂ ਕਦੇ ਵੀ ਨਹੀਂ ਲੜਦੇ, ਕਵਾਂਗੇ ਥੋੜ੍ਹਾ ਜਿਹਾ ਹੋਰ ਵੱਢ ਲਾ ਭਾਵੇਂ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਪੈਸੇ ਨਾਲ ਜੁੜਦੀਆਂ ਨੇ ਜਾ ਕੇ। ਇਸੇ ਤਰ੍ਹਾਂ ਆਪਾਂ ਇੱਕ ਝਗੜਾ ਹੋ ਗਿਆ, ਜਿਵੇਂ ਪਹਿਲੇ ਨੰਬਰ ਤੇ ਹੋ ਗਿਆ ਆਪਾਂ ਜ਼ਮੀਨ ਦਾ ਝਗੜਾ, ਦੂਜੇ ਨੰਬਰ ਤੇ ਹੋ ਗਿਆ ਤੁਹਾਡਾ ਮਤਲਬ ਪੈਸੇ ਦਾ, ਬਟੂਏ ਦਾ, ਸੋਨੇ ਦਾ। ਪੈਸੇ ਦਾ ਚਲੋ ਪੈਸੇ ਪਿੱਛੇ ਹੋ ਹੀ ਗਿਆ, ਕੋਈ ਚੋਰੀ ਹੋ ਗਈ, ਡਾਕਾ ਹੋ ਗਿਆ, ਕੋਈ ਮਤਲਬ ਤੁਹਾਡਾ ਸੋਨਾ ਲੈ ਗਿਆ ਖੋਹ ਕੇ, ਜਾਂ ਮਤਲਬ ਤੁਹਾਡਾ ਬਟੂਆ ਲੈ ਗਿਆ ਖੋਹ ਕੇ, ਤੁਹਾਡੇ ਮੋਟਰਸਾਈਕਲ ਲੈ ਗਿਆ ਖੋਹ ਕੇ, ਤੁਹਾਡੀ ਬਾਈਕ, ਗੱਡੀ ਕੁਛ ਵੀ ਲੈ ਗਿਆ ਖੋਹ ਕੇ, ਤਾਂ ਉਹ ਵੀ ਜਾ ਕੇ ਜੁੜਦੀ ਹੈ ਜਿਹੜੀ ਚੀਜ਼ ਪੈਸੇ ਨਾਲ।
ਸਪੋਜ਼ ਕਰੋ ਕਿ ਉਸ ਤੋਂ ਬਾਅਦ 'ਚ ਆਪਾਂ ਨੂੰ ਇਹ ਖਤਰਾ ਖੜ੍ਹਾ ਹੋ ਜੇ ਕਿ ਯਾਰ ਬੰਦਾ ਸਾਡੇ ਤੋਂ ਲੈ ਤਾਂ ਗਿਆ ਚੀਜ਼, ਸਾਨੂੰ ਗੱਡੀ ਮੋੜ ਵੀ ਭਾਵੇਂ ਜਾਵੇ, ਉਸ ਤੋਂ ਬਾਅਦ ਕਿਤੇ ਇਹ ਨਾ ਹੋਵੇ ਕਿ ਉਹ 'ਤੇ ਉਹ ਬਲੈਕ ਕਰਦਾ ਰਹੇ ਜਾਂ ਫਿਰ ਉਹ 'ਤੇ ਸਾਡੀ ਗੱਡੀ 'ਤੇ ਕੋਈ ਚੋਰੀ ਡਾਕਾ ਨਾ ਕਰ ਲਏ ਜਾਂ ਕੋਈ ਕ੍ਰਾਈਮ ਨਾ ਕਰ ਦੇ। ਤਾਂ ਇਹ ਵੀ ਗੱਲ ਪੈਸੇ ਨਾਲ ਹੀ ਜੁੜਦੀ ਹੈ, ਕਿਉਂਕਿ ਜੇ ਕੋਈ ਡਾਕਾ ਮਾਰੂਗਾ ਗੱਡੀ ਲਿਜਾ ਕੇ ਕਿਸੇ ਦੀ ਜਾਂ ਮੋਟਰਸਾਈਕਲ ਲਿਜਾ ਕੇ, ਤਾਂ ਉਹ ਵੀ ਪੈਸੇ ਪਿੱਛੇ ਮਾਰੂਗਾ। ਜੇ ਮੋਟਰਸਾਈਕਲ ਖੋਹੂਗਾ ਤੁਹਾਡਾ ਤਾਂ ਵੀ ਪੈਸਾ। ਗੱਲ ਕੀ, ਤੁਹਾਡੇ ਸਾਰੇ 99% ਜਿਹੜੇ ਝਗੜੇ ਪੈਸੇ ਨਾਲ ਸੰਬੰਧਿਤ ਹੁੰਦੇ ਹੈਗੇ। ਹੁਣ ਉਸ ਤੋਂ ਅੱਗੇ ਆ ਜਾਓ ਦੋਸਤੋ, ਤੁਹਾਡਾ ਮੰਨ ਲਓ ਵੀ ਕਿਡਨੈਪਿੰਗ ਹੋ ਗਈ ਕਿਸੇ ਬੱਚੇ ਦੀ ਜਾਂ ਕਿਸੇ ਪਰਿਵਾਰ ਦੇ ਮੈਂਬਰ ਦੀ, ਜਾਂ ਵੀ ਮੰਨ ਲਓ ਵੀ ਤੁਹਾਡੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਮੋਸਟਲੀ ਜਾਂ ਕਿਤੇ ਵੀ ਸੁਣਿਆ ਜਾਂਦਾ ਸੀ ਵੀ ਤਸਕਰੀ ਹੁੰਦੀ ਸੀ ਮਨੁੱਖੀ ਅੰਗਾਂ ਦੀ, ਜਿਵੇਂ ਕਿਸੇ ਦੇ ਕਿਡਨੀ ਕੱਢ ਲਈ ਜਾਂ ਕੁਛ ਹੋਰ, ਇਹ ਵੀ ਸੰਬੰਧ ਪੈਸੇ ਨਾਲ ਹੀ ਜੁੜਦਾ ਗਾ। ਇਹ ਵੀ ਇੱਕ ਝਗੜਾ ਆਪਾਂ ਕੰਪਲੇਂਟ ਲੈ ਕੇ ਜਾਂਦੇ ਆਂਗੇ ਸਰਕਾਰ ਕੋਲੇ, ਪੁਲਿਸ ਕੋਲੇ। ਜਾਂ ਤੁਹਾਡਾ ਮੰਨ ਲਓ ਵੀ ਗੈਂਗਸਟਰ ਜਿਹੜੇ ਬਣਦੇ ਹੈਗੇ, ਇਹ ਵੀ ਪੈਸੇ ਪਿੱਛੇ ਬਣਦੇ ਆ, ਕਿਉਂਕਿ ਫਸਟ ਟਾਈਮ ਇਹਨਾਂ ਨੇ ਪੈਸੇ ਲਈ ਚਮਕ ਦਮਕ ਦੇ ਵਿੱਚ ਆ ਜਾਂਦੇ ਹੈਗੇ। ਇਹਨਾਂ ਨੂੰ ਲੱਗਦਾ ਪੈਸਾ ਸਭ ਕੁਛ ਆ, ਕਿਉਂਕਿ ਪੈਸਾ ਤੁਹਾਨੂੰ ਸਕੂਨ ਨਹੀਂ ਦੇ ਸਕਦਾ। ਪੈਸਾ ਇਹਨਾਂ ਨੂੰ ਲੱਗਣ ਲੱਗ ਜਾਂਦਾ ਵੀ ਸਭ ਕੁਛ ਆ। ਇਹਨਾਂ ਨੇ ਫਿਰ ਕੀ ਕਰਨਾ ਹੁੰਦਾ ਕਿ ਸ਼ੁਰੂ ਦੇ ਵਿੱਚ ਕੋਈ ਦੇਖੀ ਇਹਨਾਂ ਨੇ ਕੋਈ ਗੱਡੀ ਖੋਹ ਲਈ, ਕੋਈ ਮੋਟਰਸਾਈਕਲ ਖੋਹ ਲਿਆ ਕਿ ਵੇਚ ਦਿਆਂਗੇ, ਕਿਹੜਾ ਪਤਾ ਲੱਗਦਾ ਕਿਸੇ ਨੂੰ। ਫਿਰ ਉਸ ਤੋਂ ਬਾਅਦ 'ਚ ਹੌਲੀ ਹੌਲੀ ਵੱਡੀ ਚੀਜ਼ ਨੂੰ ਹੱਥ ਪਾਉਂਦੇ ਆ, ਫਿਰ ਕਿਡਨੈਪਿੰਗ ਹੋ ਗਈ, ਚੋਰੀ ਡਾਕਾ ਹੋ ਗਿਆ। ਇਹ ਵੀ ਪੈਸੇ ਨਾਲ ਹੀ ਜੁੜਦੀ ਹੈ ਜਾ ਕੇ, ਪੈਸੇ ਦੇ ਕਰਕੇ ਸ਼ੁਰੂ ਹੋਈ, ਪੈਸੇ ਦੇ ਕਰਕੇ ਹੀ ਕੰਮ ਕੀਤਾ। ਸੋ ਉਸ ਤੋਂ ਬਾਅਦ 'ਚ ਤੁਹਾਡੇ ਘਰੇਲੂ ਝਗੜੇ ਆ ਗਏ, ਜਿਵੇਂ ਪਰਿਵਾਰਕ ਝਗੜੇ ਆ ਗਏ, ਉਹ ਵੀ ਪੈਸੇ ਕਰਕੇ ਹੀ ਹੁੰਦੇ ਆ ਮੋਸਟਲੀ। ਜਿਹੜੇ ਮੰਨ ਲਓ ਤੁਹਾਡੇ ਮੀਆਂ ਬੀਬੀ ਦਾ ਕਿਸੇ ਦਾ ਝਗੜਾ ਆ ਗਿਆ, ਉਹਦੇ 'ਚ ਕੀ ਹੁੰਦਾ ਗਾ ਕਿ ਰੇਅਰ ਚਾਂਸ ਹੁੰਦੇ ਆ ਕਿ ਤੁਹਾਡਾ ਝਗੜਾ ਬੇਵਕੂਫੀ ਕਰਕੇ ਹੋਵੇ ਜਾਂ ਕਿਸੇ ਹੋਰ ਮਤਲਬ ਈਗੋ ਕਰਕੇ ਹੋਵੇ, ਅਦਰਵਾਈਜ਼ ਪੈਸੇ ਕਰਕੇ ਹੁੰਦੇ ਹੈਗੇ। ਕਿਉਂਕਿ ਜਿਵੇਂ ਕਈ ਵੱਡੇ ਘਰਾਣਿਆਂ ਦੇ ਆਪਾਂ ਦੇਖਦੇ ਹਾਂ, ਲੇਡੀਜ਼ ਨੂੰ ਕੀ ਹੁੰਦਾ ਕਿ ਯਾਰ ਹੁਣ ਅਮੀਰ ਘਰੇ ਆਪਾਂ ਵਿਆਹ ਕਰਾ ਲਿਆ, ਉਸ ਤੋਂ ਬਾਅਦ ਤਲਾਕ ਲੈ ਲਓ ਤੇ ਆਪਾਂ ਨੂੰ ਪੈਸਾ ਜਿਹਨੂੰ ਐਲਮਨੀ ਕਹਿੰਦੇ ਆ ਉਹ ਮਿਲਦਾ ਰਹੂਗਾ, ਜਾਂ ਤਾਂ ਵੀ ਖਰਚੇ ਦੇ ਰੂਪ ਦੇ ਵਿੱਚ, ਜਾਂ ਫਿਰ ਤਲਾਕ ਦੇਣ ਵੇਲੇ ਮੋਟਾ ਪੈਸਾ ਲੈ ਕੇ ਉਹ ਮੰਨ ਲਓ ਵੀ ਤਲਾਕ ਹੋ ਜਾਂਦੇ ਹੈਗੇ। ਜਾਂ ਫਿਰ ਮੰਨ ਲਓ ਵੀ ਸਪੋਜ਼ ਕਰੋ, ਜਿਵੇਂ ਤੁਹਾਨੂੰ ਉਦਾਹਰਨ ਦੇ ਦਿਆਂ ਵੀ ਜਿਹੜੀ ਇਹ ਘਰੇਲੂ ਝਗੜੇ ਦੀ, ਰਿਤਿਕ ਰੋਸ਼ਨ ਹੋਰਾਂ ਦਾ ਕਹਿੰਦੇ ਵੀ ਤਲਾਕ ਹੋਊਗਾ ਜਾਂ ਹੋ ਗਿਆ ਸ਼ਾਇਦ, ਆਪਾਂ ਇਹ ਖਬਰ ਮੈਨੂੰ ਉਹ ਤੋਂ ਬਾਅਦ ਧਿਆਨ ਨਹੀਂ ਕੀਤਾ। ਉਹਦੀ ਜਿਹੜੀ ਵਾਈਫ ਸੀ ਉਹਨੇ 8 ਕਰੋੜ, ਸੌਰੀ 800 ਕਰੋੜ ਰੁਪਈਆ ਉਹਨੂੰ ਮਤਲਬ ਮਿਲਿਆ ਡਿਵੋਰਸ ਦੇ ਬਦਲੇ। ਉਹਨੇ ਜਿਹੜਾ ਕੇਸ ਪਾਇਆ ਸੀਗਾ ਐਸੇ ਤਰ੍ਹਾਂ ਇੱਕ ਸਿੰਘਾਨੀਆ ਨਾਮ ਦਾ ਬੰਬੇ ਦੇ ਵਿੱਚ ਕੋਈ ਬਹੁਤ ਤਕੜਾ ਕਾਰੋਬਾਰੀ ਬੰਦਾ ਸੀਗਾ ਜਾਂ ਬਿਜ਼ਨਸਮੈਨ ਕਹਿ ਲਈਏ, ਉਹਦੇ ਮੁੰਡੇ ਦਾ ਡਾਈਵੋਰਸ ਹੋਇਆ ਸੀਗਾ। ਉਹਦੇ ਕੋਲੇ ਘੱਟੋ ਘੱਟ 15-16 ਹਜ਼ਾਰ ਕਰੋੜ ਦੀ ਪ੍ਰਾਪਰਟੀ ਸੀਗੀ, ਜਿਹਦੇ ਚੋਂ 75% ਮੀਨਸ ਕਿ 12,000 ਕਰੋੜ ਲਗਭਗ ਪੈਸੇ ਦੀ ਉਹਦੀ ਵਾਈਫ ਨੇ ਕਲੇਮ ਕੀਤਾ ਸੀਗਾ ਕੋਰਟ ਦੇ ਵਿੱਚ ਕਿ ਇਹ ਪੈਸੇ ਦੀ ਮੈਂ ਹੱਕਦਾਰ ਆ, ਮੈਨੂੰ ਮਿਲਣਾ ਚਾਹੀਦਾ 12,000 ਕਰੋੜ। ਜਿਹੜਾ ਅਸਲੀ ਮਾਲਕ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਸੀ, ਉਹ ਸਿਰਫ 4-5 ਹਜ਼ਾਰ ਕਰੋੜ ਰੱਖਣਗੇ ਕਿ ਜਿਹੜੇ ਵੀ ਮੈਂ ਸਿਰਫ ਇਹਦੀ ਵਾਈਫ ਹੋਣ ਦੇ ਨਾਂ ਤੇ ਮੈਂ ਕਮਾਉਂਗੀ ਵੀ 12,000 ਕਰੋੜ। ਇਹ ਮਤਲਬ ਝਗੜਾ ਕੀ ਹੋਇਆ ਫਿਰ? ਪੈਸੇ ਦਾ ਹੀ ਹੋ ਗਿਆ, ਹਨਾ? ਜਿੰਨੇ ਝਗੜੇ ਮੋਸਟਲੀ ਹੁੰਦੇ ਹੈਗੇ, ਇਹ ਸਾਡੇ ਅਰਵਿੰਦ ਠਾਕਰ ਜੀ ਆ ਭਰਾ ਆਪਣਾ, ਹਾਏ ਬੋਲ ਰਹੇ ਆ, ਹਾਏ ਬ్రో। ਸੋ ਤੇ ਜਿੰਨੇ ਵੀ ਸਾਡੇ ਝਗੜੇ ਹੁੰਦੇ ਹੈਗੇ ਸਾਰੇ 99%, ਮਤਲਬ ਟੋਟਲ 100% ਨਹੀਂ ਮੈਂ ਕਹਿੰਦਾ, ਇਹ ਸਾਰੇ ਪੈਸੇ ਪਿੱਛੇ ਹੁੰਦੇ ਹੈਗੇ। ਜਿੰਨੇ ਕ੍ਰਾਈਮ ਹੁੰਦੇ ਹੈਗੇ ਸਾਰੇ ਹੀ ਮਤਲਬ ਲਗਭਗ 99% ਪੈਸੇ ਪਿੱਛੇ ਹੁੰਦੇ ਹੈਗੇ। 1% ਹੁੰਦਾ ਕਿ ਤੁਹਾਡਾ ਝਗੜਾ ਕਿਸੇ ਨਾਲ ਈਗੋ ਪਿੱਛੇ ਹੋ ਜੇ, ਜਿਵੇਂ ਕਿਤੇ ਤੁਹਾਡਾ ਵਹੀਕਲ ਤੁਸੀਂ ਖੜਾ ਕਰਨਾ, ਕਿਸੇ ਨੇ ਹੋਰ ਖੜਾ ਕਰਤਾ, ਤੁਸੀਂ ਕਿਤੇ ਚੱਲ ਗਏ ਵਹੀਕਲ ਲਾ ਕੇ ਤੇ ਮੂਹਰੇ ਕੋਈ ਹੋਰ ਲਾ ਗਿਆ ਤੇ ਆਉਣ ਵੇਲੇ ਤੁਸੀਂ ਲੜ ਪਏ ਯਾਰ ਵੀ ਮੈਂ ਜਾਣਾ ਸੀ ਇਹ, ਜਾਂ ਮਤਲਬ ਹੋਰ ਕੋਈ ਜਿਹੜੀਆਂ ਛੋਟੀਆਂ-ਮੋਟੀਆਂ ਦਿੱਕਤਾਂ ਹੁੰਦੀਆਂ ਨਾ, ਉਹਦੇ ਪਿੱਛੇ ਤੁਹਾਡੇ ਝਗੜੇ ਕਦੇ ਵੀ ਵੱਡੇ ਨਹੀਂ ਬਣਦੇ, ਉਹ ਈਗੋ ਪਿੱਛੇ ਹੁੰਦੇ ਆ। ਈਗੋ ਪਿੱਛੇ ਜਸਟ 1% ਆਪਾਂ ਕਹਿ ਸਕਦੇ ਹਾਂ। ਸੋ ਜਿਹੜੇ ਇਹ ਮੰਨ ਲਓ ਵੀ ਝਗੜੇ ਵੱਡੇ ਆ ਗਏ, ਇਹ ਝਗੜੇ ਮੰਨ ਲਓ ਵੀ ਸਾਰੇ ਹੀ ਪੈਸੇ ਪਿੱਛੇ ਹੁੰਦੇ ਹੈਗੇ। ਪਰ ਪੈਸੇ ਦਾ ਕਿਸੇ ਨੂੰ ਇਹ ਪਤਾ ਵੀ ਪੈਸੇ ਦਾ ਕੰਮ ਕੀ ਆ? ਪੈਸੇ ਦਾ ਕੰਮ ਆ, ਅਸੀਂ ਜਦੋਂ ਚਮਕ ਦਮਕ ਦੇਖਦੇ ਹਾਂ, ਅਸੀਂ ਦੇਖਦੇ ਹਾਂ ਯਾਰ ਵੀ ਫਿਲਮਾਂ ਦੇ ਵਿੱਚ ਦੇਖ ਲਓ, ਉਹ ਜੀ ਮਤਲਬ ਬਹੁਤ ਵਧੀਆ ਜੈਟ ਲਏ ਹੋਏ ਆ ਬੰਦਿਆਂ ਨੇ, ਬਹੁਤ ਵਧੀਆ ਪੂਲ ਦੇ ਕੋਲੇ ਬੈਠ ਕੇ ਪਾਰਟੀ ਕਰ ਰਹੇ ਆ। ਇਹ ਚੀਜ਼ਾਂ ਸਾਡੇ ਜ਼ਿਹਨ ਦੇ ਵਿੱਚ ਜਦੋਂ ਇਮੇਜ ਆਉਂਦੀ ਹੈਗੀ, ਅਸੀਂ ਦ੍ਰਿਸ਼ ਦੇਖਦੇ ਹਾਂ, ਉੱਥੋਂ ਸਾਨੂੰ ਜ਼ਰੂਰਤ ਮਹਿਸੂਸ ਹੁੰਦੀ ਆ ਕਿ ਯਾਰ ਹਾਂ, ਸਾਡੇ ਕੋਲੇ ਪੈਸਾ ਹੋਵੇ, ਅਸੀਂ ਵੀ ਐਡੀਆਂ ਐਡੀਆਂ ਪਾਰਟੀਆਂ ਕਰੀਏ ਜਾਂ ਅਸੀਂ ਵੀ ਇਸ ਤਰ੍ਹਾਂ ਮਤਲਬ ਘੁੰਮੀਏ ਫਿਰੀਏ ਜਾਂ ਜੋ ਵੀ। ਪਰ ਤੁਹਾਨੂੰ ਇੱਕ ਗੱਲ ਕਲੀਅਰ ਕਰ ਲੈਣੀ ਚਾਹੀਦੀ ਆ, ਇਹ ਚੀਜ਼ਾਂ ਪੈਸੇ ਨਾਲ ਨਹੀਂ ਹੁੰਦੀਆਂ, ਇਕੱਲੇ ਪੈਸੇ ਨਾਲ ਨਹੀਂ ਹੁੰਦੀਆਂ। ਕਿਉਂਕਿ ਇਹ ਤੁਸੀਂ ਆਪਾਂ ਨੂੰ ਜਿਹੜੇ ਬੰਦੇ ਦਾ ਸਕੂਨ ਟੁੱਟਿਆ ਹੁੰਦਾ, ਉਹਨੂੰ ਲੱਗਦਾ ਯਾਰ ਵੀ ਇਸ ਤਰ੍ਹਾਂ ਮੇਰੇ ਕੋਲੇ ਪੈਸਾ ਹੋਵੇ, ਮੈਂ ਐਂ ਕਰਾਂ, ਮੈਨੂੰ ਫੇਰ ਮਜ਼ਾ ਆਊ। ਮਤਲਬ ਆਪਾਂ ਕਈ ਅਰਥਾਂ ਦੇ ਵਿੱਚ ਸਕੂਨ ਨੂੰ ਕਹਿ ਲੈਂਦੇ ਹਾਂ ਕਈ ਸ਼ਬਦਾਂ ਦੇ ਨਾਲ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਜ਼ਾ ਆ ਗਿਆ, ਉਹ ਸਕੂਨ ਦੀ ਮਤਲਬ ਵਿਆਖਿਆ ਹੁੰਦੀ ਆ ਕਿ ਜੇ ਤੁਹਾਨੂੰ ਕਿਸੇ ਕੰਮ ਕਰਕੇ ਸਕੂਨ ਆ ਗਿਆ, ਤੁਸੀਂ ਕਹੋਗੇ ਮਜ਼ਾ ਆ ਗਿਆ। ਜੇ ਤੁਹਾਨੂੰ ਕੋਈ ਬਹੁਤ ਵਧੀਆ ਖਾਣਾ ਖਾ ਕੇ ਤੁਹਾਨੂੰ ਇੱਕ ਵਾਰੀ ਸਕੂਨ ਮਿਲਿਆ, ਤਾਂ ਤੁਸੀਂ ਕਹੋਗੇ ਮਜ਼ਾ ਆ ਗਿਆ। ਇਹ ਵਿਆਖਿਆ ਸਕੂਨ ਦੀ ਆ।
ਹੁਣ ਇਕੱਲੇ ਤੁਹਾਡੇ ਪੈਸੇ ਨਾਲ ਤੁਸੀਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਆਪਦੇ ਇਮਾਨਦਾਰ ਤੇ ਤੁਹਾਨੂੰ ਪਿਆਰ ਕਰਨ ਵਾਲੇ ਬੰਦੇ ਜੋੜ ਲਓ, ਤੁਸੀਂ ਨਹੀਂ ਜੋੜ ਸਕਦੇ, ਇਕੱਲੇ ਪੈਸੇ ਨਾਲ ਨਹੀਂ ਜੋੜ ਸਕਦੇ। ਉਹ ਤੁਹਾਡੇ 'ਚ ਕੁਆਲਿਟੀ ਹੋਣੀ ਚਾਹੀਦੀ ਹੈ, ਉਹ ਤੁਹਾਡੇ 'ਚ ਮਤਲਬ ਇੱਕ ਕਲਾ ਹੋਣੀ ਚਾਹੀਦੀ ਹੈਗੀ, ਉਹ ਤਾਂ ਬੰਦੇ ਤੁਹਾਡੇ ਨਾਲ ਜੁੜਨਗੇ। ਜੇ ਤੁਸੀਂ ਸੋਚੋ ਕਿ ਇਕੱਲੇ ਪੈਸੇ ਨਾਲ ਜ਼ਿੰਦਗੀ ਨਿਕਲ ਜੂ, ਉਹ ਤੁਸੀਂ ਕੱਢ ਸਕਦੇ ਹੋ, ਕੋਈ ਦਿੱਕਤ ਨਹੀਂ, ਪੈਸੇ ਨਾਲ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਨਿਕਲ ਜੂ, ਪਰ ਪੈਸੇ ਨਾਲ ਤੁਹਾਨੂੰ ਸਕੂਨ ਜਿਹੜਾ ਤੁਸੀਂ ਆਪਾਂ ਪੈਸੇ ਦੀ ਚਮਕ ਦਮਕ ਦੇਖ ਕੇ ਵੀ ਆਪਣੇ ਝਗੜੇ ਕਰਦੇ ਹਾਂ, ਜਾਂ ਜਿਹੜੇ ਵੀ ਬੰਦੇ ਚਲੋ ਆਮ ਜਿਹੜੇ 95, 96, 97% ਲੋਕ ਹੁੰਦੇ ਆਪਦੀ ਮਿਹਨਤ ਦੀ ਕਮਾਈ ਖਾਣ ਵਾਲੇ, ਉਹ ਪੈਸੇ ਨੂੰ ਮਤਲਬ ਸੋਚਦੇ ਤਾਂ ਹੈ ਪੈਸੇ ਬਾਰੇ, ਪਰ ਪੈਸੇ ਨੂੰ ਆਪਣੇ ਜ਼ਮੀਰ ਦੇ ਉੱਤੇ ਜਾਂ ਹਾਵੀ ਨਹੀਂ ਹੋਣ ਦਿੰਦੇ, ਜਿਹਦੇ ਕਰਕੇ ਉਹਨਾਂ ਨੂੰ ਕੋਈ ਕ੍ਰਾਈਮ ਕਰਨਾ ਪਵੇ ਜਾਂ ਜਿਹਦੇ ਕਰਕੇ ਉਹਨਾਂ ਨੂੰ ਮਤਲਬ ਪੁੱਠੇ ਰਾਹ 'ਤੇ ਤੁਰਨਾ ਪਵੇ। ਇਸ ਤਰ੍ਹਾਂ ਕਰਕੇ ਉਹ ਮਤਲਬ ਆਪਦਾ ਕੰਮ ਕਰਦੇ ਰਹਿੰਦੇ ਹੈਗੇ। ਪਰ ਜਿਹੜੇ 2-3% ਲੋਕ ਜਾਂ 4% ਲੋਕ ਪੈਸੇ ਨੂੰ ਆਪਦਾ ਮੁੱਖ ਬਣਾ ਲੈਂਦੇ ਹੈਗੇ, ਜਿਨ੍ਹਾਂ ਦੀ ਜ਼ਮੀਰ 'ਤੇ ਹਾਵੀ ਹੋ ਜਾਂਦਾ, ਉਹਨਾਂ ਚੋਂ ਮੈਂ ਕਹਿੰਦਾ ਵੀ 3-4% ਲੋਕਾਂ ਚੋਂ ਜਸਟ ਆਪਾਂ ਕਹਿ ਸਕਦੇ ਹਾਂ ਕਿ 3-4% ਨੂੰ ਆਪਾਂ ਇਸ ਤਰ੍ਹਾਂ ਮੰਨ ਲਓ ਕਿ 3-4 ਹਜ਼ਾਰ ਬੰਦਾ ਸਪੋਜ਼ ਕਰੋ, ਉਹ ਚੋਂ ਜਸਟ ਤੁਹਾਡੇ 10 ਬੰਦੇ ਇਹੋ ਜਿਹੇ ਹੋਣਗੇ ਜਿਹੜੇ ਪੈਸਾ ਕਮਾਉਣ ਦੇ ਵਿੱਚ ਕਾਮਯਾਬ ਹੋਣਗੇ। ਬਾਕੀ ਜਿਹੜੇ ਹੋਣਗੇ 3-4 ਹਜ਼ਾਰ ਬੰਦੇ ਦੇ ਵਿੱਚੋਂ ਬਾਕੀ ਬੰਦੇ ਆਪਾਂ ਨੂੰ ਦਿਸਣੇ ਨਹੀਂ ਕਦੇ ਵੀ, ਪਰ ਉਹ ਇਸ ਤਰ੍ਹਾਂ ਦੀ ਮਤਲਬ ਸਟ੍ਰੈਸ ਦੇ ਵਿੱਚ ਜਿਉਂਦੇ ਰਹਿੰਦੇ ਆ ਕਿ ਹਾਂ ਪੈਸਾ ਹੈ, ਪੈਸਾ ਇੱਥੋਂ ਆ ਜੇ, ਪੈਸਾ ਉੱਥੋਂ ਆ ਜੇ, ਪੈਸਾ ਆਪਣਿਆਂ ਨੂੰ ਲੁੱਟਣਾ, ਬੇਗਾਨਿਆਂ ਨੂੰ ਛੱਡਣਾ ਕਿਸੇ ਨੂੰ ਨਹੀਂ, ਆਪਣੇ ਬੇਗਾਨਿਆਂ ਨੂੰ ਸਭ ਨੂੰ ਲੁੱਟਣਾ, ਜਾਂ ਜੋ ਵੀ ਉਹਨਾਂ ਦੇ ਕੋਸ਼ਿਸ਼ ਕਰਨੀ ਕਿ ਸਾਨੂੰ ਇੱਥੋਂ ਵੀ ਪੈਸਾ ਬਣ ਜੇ, ਇੱਥੋਂ ਵੀ ਪੈਸਾ ਬਣ ਜੇ, ਜਿੰਨੇ ਪ੍ਰਕਾਰ ਦੇ ਗਲਤ ਕੰਮ ਕਰਨੇ ਕੋਸ਼ਿਸ਼ ਕਰਨੀ ਉਹਨਾਂ ਨੇ ਕਿ ਇਹ ਕਰ ਲਓ, ਉਹ ਕਰ ਲਓ, ਦੋ ਨੰਬਰ ਦੇ ਜਾਂ ਗਲਤ ਕੰਮ। ਸੋ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਸਕੂਨ ਮਿਲ ਜੂ, ਪਰ ਸਕੂਨ ਨਹੀਂ ਮਿਲਦਾ। ਇੱਕ ਅਮੀਰੀ ਤੇ ਗੱਲ ਕਰ ਲੈਂਦੇ ਆ ਕਿ ਜਿਨ੍ਹਾਂ ਨੂੰ ਲੱਗਦਾ ਕਿ ਪੈਸੇ ਕਰਕੇ ਅਮੀਰੀ ਆ ਜੇ ਤਾਂ ਉੱਥੇ ਸੁੱਖ ਸਹੂਲਤਾਂ ਬਣਦੀਆਂ ਨੇ। ਹਾਂ, ਇਹ ਫਰਕ ਹੁੰਦਾ 19-21 ਦਾ, ਬਾਹਲਾ ਫਰਕ ਨਹੀਂ ਹੁੰਦਾ। ਇਹ ਮੈਂ ਤੁਹਾਨੂੰ ਆਪਾਂ ਇਸ ਵਿਸ਼ੇ ਦੇ ਉੱਤੇ ਥੋੜ੍ਹੀ ਜਿਹੀ ਡਿਸਕਸ ਕਰਕੇ ਤੁਹਾਨੂੰ ਕਲੀਅਰ ਕਰ ਸਕਦਾ ਕਿ ਇਕੱਲੇ ਪੈਸੇ ਨਾਲ ਸੁੱਖ ਸਹੂਲਤਾਂ ਨਹੀਂ ਆਉਂਦੀਆਂ। ਸਮਾਂ ਵੀ ਬਦਲਦਾ ਹੁੰਦਾ ਗਾ। ਸਮਾਂ ਇਹ ਨਹੀਂ ਕਿ ਕੋਈ ਉਸ ਤਰ੍ਹਾਂ ਦਾ ਜਾਦੂ ਹੁੰਦਾ ਹੁੰਦਾ ਗਾ ਜਾਂ ਕੁਛ ਹੋਰ। ਸਮਾਂ ਬਦਲਣ ਤੋਂ ਭਾਵ ਕਿ ਜਿਹੜੇ ਜਿਹੜੇ ਲੋਕ ਹੁਣ ਮੰਨ ਲਓ ਵੀ ਸਾਡੇ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਰਹਿੰਦੇ ਹੁੰਦੇ ਆ, ਗਰੀਬ ਵੀ ਅਮੀਰ ਵੀ ਰਹਿੰਦੇ ਹੁੰਦੇ ਹੈਗੇ। ਜਦੋਂ ਫਰਿੱਜ ਨਹੀਂ ਸੀਗੇ ਤਾਂ ਇਹ ਨਹੀਂ ਸੀ ਕਿ ਇਕੱਲੇ ਅਮੀਰਾਂ ਅਮੀਰਾਂ ਦੇ ਘਰਾਂ 'ਚ, ਜਿਹੜੇ ਕਰੋੜਪਤੀ ਅਰਬਪਤੀ ਆ ਉਹਨਾਂ ਦੇ ਘਰਾਂ 'ਚ ਫਰਿੱਜ ਆ ਤੇ ਦੂਜਿਆਂ ਕੋਲੇ ਹੈ ਨਹੀਂ। ਉਦੋਂ ਕਿਸੇ ਕੋਲੇ ਵੀ ਨਹੀਂ ਸੀਗੇ। ਜਦੋਂ ਮੋਬਾਈਲ ਨਹੀਂ ਸੀਗੇ ਉਦੋਂ ਕਿਸੇ ਕੋਲੇ ਵੀ ਨਹੀਂ ਸੀਗੇ, ਚਾਹੇ ਕੋਈ ਅਰਬਪਤੀ ਹੈ, ਚਾਹੇ ਕੋਈ ਲੱਖਪਤੀ ਹੈ, ਚਾਹੇ ਕੋਈ ਹਜ਼ਾਰਪਤੀ ਹੈ।
ਜਦੋਂ ਮੰਨ ਲਓ ਵੀ ਏਸੀ ਨਹੀਂ ਸੀਗੇ, ਉਦੋਂ ਕਿਸੇ ਕੋਲੇ ਵੀ ਨਹੀਂ ਸੀ। ਹਾਂ, ਇਹ ਜ਼ਰੂਰ ਹੁੰਦਾ ਗਾ ਕਿ 5-4 ਸਾਲ ਦਾ ਫਰਕ ਰਹਿੰਦਾ ਹੁੰਦਾ, ਬਾਹਲਾ ਫਰਕ ਨਹੀਂ ਪੈਂਦਾ। 5-4 ਸਾਲ ਤਾਂ ਵੈਸੇ ਮੈਂ ਹੁਣ ਦੇ ਟਾਈਮ 'ਚ ਤਾਂ ਜ਼ਿਆਦਾ ਕਹਤੇ, ਇਹ ਕਹਿ ਲਓ ਵੀ ਹੁਣ ਦੇ ਟਾਈਮ ਦੇ ਵਿੱਚ ਸਾਲ 2 ਸਾਲ ਦਾ ਫਰਕ ਰਹਿ ਜਾਂਦਾ, 2-4 ਸਾਲ ਦਾ। ਹੁਣ ਇਸ ਦੀ ਉਦਾਹਰਨ ਇਸ ਤਰ੍ਹਾਂ ਨਾ ਲੈਣ ਲੱਗ ਜਿਓ ਕਿ ਯਾਰ ਸਾਡੇ ਪਿੰਡ ਦੇ ਕਿਸੇ ਵੀ ਬੰਦੇ ਕੋਲੇ ਜੈਟ ਨਹੀਂ ਹੈਗਾ ਤੇ ਜਿਹੜੇ ਕਰੋੜਪਤੀ ਅਰਬਪਤੀ ਆ ਉਹ ਜੈਟ ਲਈ ਫਿਰਦੇ ਆ ਆਪਦੇ ਪ੍ਰਾਈਵੇਟ। ਉਹ ਗੱਲ ਨਹੀਂ ਹੈਗੀ ਇਹ। ਉਹ ਜਿਹੜੇ ਕੁਛ ਪਰਸੈਂਟ ਤਾਂ ਛੱਡੋ ਵੀ ਦੁਨੀਆ ਦੇ ਉੱਤੇ 100-200 ਬੰਦਾ ਹੋਊਗਾ ਜਿਹੜੇ ਮਤਲਬ ਹਰ ਚੀਜ਼ ਉਹਨਾਂ ਨੂੰ ਅਵੇਲੇਬਲ ਹੁੰਦੀ ਹੈਗੀ, ਜਿਹੜੇ ਹੋ ਸਕਦਾ ਵੀ ਦੁਨੀਆ ਦੇ ਬਾਕੀ ਲੋਕਾਂ ਨੂੰ ਸਾਰੀ ਜ਼ਿੰਦਗੀ ਨਾ ਹੋਵੇ। ਉੱਥੇ ਆਪਾਂ ਕਦੇ ਵੀ ਨਹੀਂ ਪਹੁੰਚ ਸਕਦੇ। ਉਹ ਚੀਜ਼ ਦਾ ਕਦੇ ਵੀ ਨਾ ਮਤਲਬ ਕੰਪੈਰੀਜ਼ਨ ਕਰਿਆ ਕਰੋ ਆਪਣੇ ਨਾਲ। ਤੁਸੀਂ ਜੇ ਮੀਡੀਅਮ ਪਰਿਵਾਰ ਚੋਂ ਆ ਜਾਂ ਬਿਲੋ ਦਾ ਪਾਵਰਟੀ ਲਾਈਨ ਜਿਵੇਂ ਆਪਾਂ ਕਹਿੰਦੇ ਆ, ਗਰੀਬ ਪਰਿਵਾਰਾਂ ਚੋਂ ਆਉਂਦੇ ਹੋਗੇ, ਤਾਂ ਤੁਸੀਂ ਆਪਣਾ ਕੰਪੈਰੀਜ਼ਨ ਜਸਟ ਆਪਣੇ ਤੋਂ ਥੋੜ੍ਹੇ ਜਿਹੇ ਉੱਪਰ ਵਾਲੇ ਨਾਲ ਕਰ ਸਕਦੇ ਹੋ। ਜਦੋਂ ਤੁਹਾਡੇ ਥੋੜ੍ਹੇ ਜਿਹੇ ਉੱਪਰ ਵਾਲਿਆਂ ਦੇ ਘਰਾਂ 'ਚ ਫਰਿੱਜ ਆਏ ਹੈਗੇ, ਤੁਹਾਡੇ ਘਰਾਂ 'ਚ ਵੀ ਉਹਦੀ ਫਰਿੱਜ ਆਏ ਆ। ਹੋ ਸਕਦਾ ਸਾਲ 2 ਸਾਲ ਦਾ ਫਰਕ ਪੈ ਗਿਆ ਹੋਵੇ। ਜਦੋਂ ਤੁਹਾਡੇ ਮਤਲਬ ਤੁਹਾਡੇ ਉੱਪਰ ਵਾਲੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਮੋਟਰਸਾਈਕਲ ਆਏ ਆ, ਤੁਹਾਡੇ ਵੀ ਉਹਦੀ ਆਉਣੇ ਸ਼ੁਰੂ ਹੋ ਗਏ ਸੀ। ਜਦੋਂ ਉਹਨਾਂ ਦੇ ਘਰਾਂ 'ਚ ਗੱਡੀਆਂ ਆਈਆਂ, ਤੁਹਾਡੇ ਵੀ ਉਹਦੀ ਆ ਗਈਆਂ। ਇਹ ਮਤਲਬ ਜਦੋਂ ਉਹਨਾਂ ਦੀਆਂ ਕੋਠੀਆਂ ਵਧੀਆ ਬਣੀਆਂ, ਸਾਲ 2 ਸਾਲ ਬਾਅਦ ਤੁਹਾਡੀਆਂ ਵੀ ਵਧੀਆ ਬਣਨ ਲੱਗ ਗਈਆਂ ਸੀ। ਇਹ ਸਮੇਂ ਨਾਲ ਸਾਰਾ ਕੁਝ ਬਦਲਦਾ ਰਹਿਣਾ। ਹੁਣ ਤੋਂ ਮੈਂ ਦਾਅਵਾ ਕਰ ਸਕਦਾ, ਹੁਣ ਤੋਂ ਜਸਟ ਆਪਾਂ ਕਹਿ ਸਕਦੇ ਹਾਂ ਕਿ 5 ਸਾਲ ਕਹਿ ਲਓ ਜਾਂ 10 ਤਾਂ ਮੈਕਸੀਮਮ ਹੋ ਜਾਣਗੇ। 5 ਸਾਲ ਬਾਅਦ ਅੱਜ ਤੋਂ ਹਰ ਬੰਦੇ ਕੋਲੇ ਬਿਜਲੀ 24 ਘੰਟੇ ਬਿਨਾਂ ਬਿੱਲ ਤੋਂ, ਤੁਹਾਡੇ ਕੋਲੇ ਰੋਟੀ ਤੁਹਾਨੂੰ ਮਤਲਬ ਮਿਲੂਗੀ ਹਰ ਦਿਨ, ਚਾਹੇ ਤੁਸੀਂ ਕੰਮ ਕਰੋ ਜਾਂ ਨਹੀਂ ਕਰੋ। ਤੁਹਾਨੂੰ ਮੈਂ ਇਹ ਗੱਲਾਂ ਕਰਕੇ ਤੁਹਾਨੂੰ ਵਿਹਲੜ ਨਹੀਂ ਬਣਾ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਕੰਮ ਨਾ ਕਰਿਓ ਜਾਂ ਕਾਮਯਾਬ ਨਾ ਹੋ, ਪਰ ਕਾਮਯਾਬੀ ਨੂੰ ਪੈਸੇ ਨਾਲ ਨਾ ਤੋਲੋ। ਜਾਂ ਵੀ ਮਤਲਬ ਤੁਹਾਨੂੰ ਕੱਪੜਾ, ਮਕਾਨ, ਵਿੱਦਿਆ ਤੇ ਸਿੱਖਿਆ ਤੇ ਮਤਲਬ ਦਵਾਈ, ਡਾਕਟਰੀ ਮੈਡੀਸਨ, ਇਹ ਚੀਜ਼ਾਂ ਤੁਹਾਨੂੰ ਮਤਲਬ ਬੇਸਿਕ ਲੋੜਾਂ ਦੇ ਵਿੱਚ ਆ ਜਾਣਗੀਆਂ, ਇਹ ਤੁਹਾਨੂੰ ਮਿਲਣੀਆਂ ਨੇ, ਮਤਲਬ ਸਰਕਾਰਾਂ ਵੱਲੋਂ ਇਹ ਕੰਪਲਸਰੀ ਹੋ ਜਾਣਗੀਆਂ, ਇਹ ਸਾਰੀਆਂ ਚੀਜ਼ਾਂ ਮਿਲਣੀਆਂ ਨੇ। ਤੇ ਉਸ ਤੋਂ ਬਾਅਦ 'ਚ ਮਤਲਬ ਜਿਵੇਂ ਤੁਸੀਂ ਆਪਣੀ ਲਾਈਫ ਇੰਜੋਏ ਕਰ ਸਕਦੇ ਹੋਗੇ, ਆਪਣੇ ਕਹਿ ਸਕਦੇ ਹਾਂ ਕਿ ਉਸ ਦੇ ਵਿੱਚ ਵਧੀਆ ਘਰ ਦੇ ਵਿੱਚ ਰਹਿ ਕੇ। ਸੋ ਇਹ ਚੀਜ਼ਾਂ ਮਤਲਬ ਜਿਹੜੀਆਂ ਹੁੰਦੀਆਂ ਨੇ, ਇਹ ਤੁਹਾਨੂੰ ਮੈਂ ਇਸ ਕਰਕੇ ਜੋੜ ਕੇ ਦੱਸ ਰਿਹਾ ਗਾ ਮਤਲਬ ਪੈਸੇ ਨਾਲ, ਕਿ ਪੈਸੇ ਪਿੱਛੇ ਨਾ ਭੱਜੋ। ਹਾਂ, ਇਹ ਆ ਵੀ ਤੁਹਾਡੀ ਮਿਹਨਤ ਹੋਣੀ ਚਾਹੀਦੀ ਹੈ, ਆਪਣੀ ਜ਼ਿੰਦਗੀ 'ਚ ਮਿਹਨਤ ਕਰੋ। ਪੈਸੇ ਪਿੱਛੇ ਆਪਣੇ ਕਦੇ ਵੀ ਰਿਸ਼ਤੇ ਨਾ ਵਿਗਾੜੋ। ਤੁਸੀਂ ਨਾ ਵਿਗਾੜੋ, ਤੁਹਾਡੇ ਸਾਹਮਣੇ ਵਾਲਾ ਵਿਗਾੜ ਗਿਆ ਠੀਕ ਆ, ਉਹਨੂੰ ਜੇ ਤੁਹਾਡੇ ਪੱਲਿਓਂ ਵੀ ਗਿਆ ਪੈਸਾ ਨਾ ਤਾਂ ਕੁਝ ਵੀ ਨਹੀਂ ਗਿਆ। ਸਿਆਣੇ ਕਹਿੰਦੇ ਆ, ਤਿੰਨ ਚੀਜ਼ਾਂ ਸੁਣੀਆਂ ਮੈਂ, ਕਹਿੰਦੇ ਜੇ ਤੁਹਾਡਾ ਜ਼ਿੰਦਗੀ ਦੇ ਵਿੱਚ ਪੈਸਾ ਬਰਬਾਦ ਹੋ ਗਿਆ ਜਾਂ ਤਬਾਹ ਹੋ ਗਿਆ, ਤੁਹਾਡਾ ਕੁਝ ਨਹੀਂ ਗਿਆ।
ਜੇ ਤੁਹਾਡਾ ਸਮਾਂ ਬਰਬਾਦ ਹੋ ਗਿਆ ਤਾਂ ਤੁਹਾਡਾ ਵਾਹਵਾ ਕੁਛ ਗਿਆ ਜਾਂ ਬਹੁਤ ਕੁਛ ਗਿਆ। ਜੇ ਤੁਹਾਡੇ ਜ਼ਿੰਦਗੀ ਦੇ ਵਿੱਚ ਰਿਸ਼ਤੇ ਖਤਮ ਹੋ ਗਏ ਜਾਂ ਤੁਹਾਡੇ ਮੰਨ ਲਓ ਵੀ ਤੁਹਾਡੇ ਘਰੇ ਜਿਹੜਾ ਰਿਸ਼ਤਾ ਤੁਹਾਡੇ ਪਰਿਵਾਰ ਨਾਲ ਨਹੀਂ ਸਹੀ ਰਿਹਾ, ਤਾਂ ਸਮਝ ਲਓ ਤੁਹਾਡਾ ਸਭ ਕੁਛ ਹੀ ਗਿਆ। ਇਹ ਤਿੰਨ ਤਰ੍ਹਾਂ ਦੇ ਨਾਲ ਇਹ ਚੀਜ਼ ਨੂੰ ਵਿਆਖਿਆ ਕੀਤੀ ਜਾਂਦੀ ਹੈਗੀ। ਇੱਕ ਗੱਲ ਹੁੰਦੀ ਹੈ ਕਿ ਥੋੜ੍ਹੀ ਜਿਹੀ ਆਪਾਂ ਇਹ ਵੀ ਕਰ ਲਈਏ ਨਾਲ ਨਾਲ, ਜਿਵੇਂ ਹੁਣ ਪੈਸੇ ਦੀ ਗੱਲ ਕਰਨ ਲੱਗੇ ਹਾਂ, ਆਪਣੇ ਆਮ ਕੀ ਹੁੰਦਾ ਕਿ ਪਰਿਵਾਰਾਂ ਦੇ ਵਿੱਚ ਜਿਵੇਂ ਆਪਣੇ ਪੇਰੈਂਟਸ ਹੁੰਦੇ ਆ, ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਸੰਭਾਲਣ ਦੀ, ਸਾਂਭ ਸੰਭਾਲਣ ਦੇ ਨਾਮ 'ਤੇ ਮੈਂ ਕਹਿਣਾ ਹੁੰਦਾ ਜਿਹੜੇ ਗਰੀਬ ਪਰਿਵਾਰ ਆ ਗਏ ਉਹ ਇਸ ਵਧਾਈ ਦੇ ਹੱਕਦਾਰ ਆ, ਆਪਣੇ ਪੇਰੈਂਟਸ ਨੂੰ ਉਹ ਬੰਦੇ ਸੰਭਾਲਦੇ ਆ। ਕਦੇ ਵੀ ਜਿਹੜੇ ਲੋਕ ਪ੍ਰਾਪਰਟੀ ਵਾਲੇ ਆ ਉਹ ਆਪਣੇ ਪੇਰੈਂਟਸ ਨੂੰ ਸੰਭਾਲਦੇ ਨਹੀਂ, ਉਹ ਉਹਨਾਂ ਦਾ ਹਿੱਸਾ ਬਰਾਬਰ ਰੱਖ ਕੇ ਆਪ ਉਹ ਤੋਂ ਕਮਾਈ ਲੈਂਦੇ ਆ, ਉਹ ਨਹੀਂ ਸੰਭਾਲਦੇ, ਉਹ ਵਡਿਆਈ ਦੇ ਹੱਕਦਾਰ ਨਹੀਂ ਹੈਗੇ, ਕਿਉਂਕਿ ਉਹ ਤਾਂ ਬਰਾਬਰ ਪੈਸਾ ਲੈ ਰਹੇ ਆ, ਫਿਰ ਵਡਿਆਈ ਕਿਵੇਂ ਹੋਈ ਉਹਨਾਂ ਦੀ? ਜਿਹੜੇ ਗਰੀਬ ਪਰਿਵਾਰਾਂ ਦੇ ਲੋਕ ਆ ਉਹਨਾਂ ਨੂੰ ਇਸ ਚੀਜ਼ ਦਾ ਸਲੂਟ ਆ, ਉਹਨਾਂ ਨੂੰ ਕਿਤੋਂ ਉਹਨਾਂ ਦੀ ਆਮਦਨ ਵੀ ਨਹੀਂ ਆ ਰਹੀ ਹੁੰਦੀ, ਸਗੋਂ ਉਲਟਾ ਉਹਨਾਂ ਦੇ ਖਰਚੇ ਹੋ ਰਹੇ ਹੁੰਦੇ ਆ ਤੇ ਉਲਟਾ ਉਹਨਾਂ ਨੂੰ ਮਤਲਬ ਕੇਅਰ ਕਰਨੀ ਪੈ ਰਹੀ ਹੁੰਦੀ ਹੈਗੀ। ਇਸ ਕਰਕੇ ਉਹ ਮਤਲਬ ਫਿਰ ਵੀ ਉਹ ਸੰਭਾਲਦੇ ਆ ਤਾਂ ਉਹ ਵਡਿਆਈ ਦੇ ਹੱਕਦਾਰ ਆ, ਸਲੂਟ ਦੇ ਹੱਕਦਾਰ ਆ ਇੱਥੇ। ਤੇ ਦੂਜੀ ਗੱਲ, ਜਿਹੜਾ ਕੁਦਰਤ ਦਾ ਨਿਯਮ ਇਹ ਆ ਕਿ ਜੇ ਤੁਸੀਂ ਆਪਣੇ ਬੱਚੇ ਨਹੀਂ ਸੰਭਾਲ ਸਕੇ ਤਾਂ ਤੁਸੀਂ ਸਭ ਤੋਂ ਮਤਲਬ ਕਹਿੰਦੇ ਫੇਲ ਹੋ ਤੁਸੀਂ ਜ਼ਿੰਦਗੀ ਦੇ ਵਿੱਚ। ਕਿਉਂਕਿ ਇਹ ਚੀਜ਼ ਇਸ ਤਰ੍ਹਾਂ ਵੀ ਆ ਕਿ ਜਿਹੜੇ ਬੱਚੇ ਆ, ਬੱਚੇ ਜਿਹੜੇ ਸੰਭਾਲਣੇ ਆ ਉਹ ਕੁਦਰਤ ਨੇ ਸਾਡੀ ਡਿਊਟੀ ਲਾਈ ਹੈ। ਜੇ ਸਾਨੂੰ ਸਾਡੇ ਪੇਰੈਂਟਸ ਨੇ ਸੰਭਾਲਿਆ ਤਾਂ ਉਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ ਇਸ ਚੀਜ਼ ਦਾ। ਜੇ ਤੁਸੀਂ ਆਪਣੇ ਬੱਚੇ ਨਹੀਂ ਸੰਭਾਲਦੇ ਜਾਂ ਨਹੀਂ ਸੰਭਾਲ ਸਕਦੇ, ਉਹਨਾਂ ਨੂੰ ਚੰਗਾ ਮਤਲਬ ਨਹੀਂ ਦੇ ਸਕਦੇ ਲਾਈਫ, ਤਾਂ ਤੁਸੀਂ ਫੇਲ ਹੋ ਜ਼ਿੰਦਗੀ ਦੇ ਵਿੱਚ, ਜਾਂ ਤੁਸੀਂ ਆਪਣਾ ਕਹਿ ਸਕਦੇ ਕਿ ਫਰਜ਼ ਨਹੀਂ ਨਿਭਾਇਆ ਜਿਹੜਾ ਨਿਭਾਉਣਾ ਤੁਹਾਨੂੰ ਚਾਹੀਦਾ ਸੀ। ਜੇ ਤੁਸੀਂ ਆਪਣਾ ਮੰਨ ਲਓ ਬਜ਼ੁਰਗਾਂ ਨੂੰ ਨਹੀਂ ਕੇਅਰ ਕੀਤੀ ਤਾਂ ਉਹ ਤੁਹਾਡਾ ਇਨਸਾਨੀਅਤ ਦੇ ਤੌਰ 'ਤੇ ਤੁਹਾਨੂੰ ਚੰਗਾ ਮਾੜਾ ਕਹਿ ਸਕਦੇ ਆ। ਵੈਸੇ ਪਰਮਾਤਮਾ ਵੱਲੋਂ ਉਹ ਡਿਊਟੀ ਨਹੀਂ ਲਾਈ ਹੁੰਦੀ, ਉਹ ਤੁਹਾਡੇ ਬਜ਼ੁਰਗਾਂ ਦੇ ਮਤਲਬ ਜ਼ਿੰਦਗੀ 'ਤੇ ਨਿਰਭਰ ਕਰਦਾ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੀ ਖੱਟਿਆ ਤੇ ਜਾਂ ਫਿਰ ਮਤਲਬ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਸੰਸਕਾਰ ਦਿੱਤੇ ਆ। ਇੱਕ ਪੈਸੇ ਪਿੱਛੇ ਇਸ ਤਰ੍ਹਾਂ ਦੀ ਸਾਨੂੰ ਦੌੜ ਲੱਗ ਗਈ ਹੈ ਕਿ ਅਸੀਂ ਪੈਸਾ ਕਮਾਉਣ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਮਸ਼ੀਨ ਵਾਂਗੂ ਕੰਮ ਕਰਦੇ ਹਾਂ, ਫਿਰ ਸ਼ਾਮ ਨੂੰ ਅਸੀਂ ਵੀ ਮੋਬਾਇਲ ਦੇਖਣੇ ਹੁੰਦੇ ਹੈਗੇ ਜਾਂ ਕੁਛ ਹੋਰ ਮਤਲਬ ਇਸ ਤਰ੍ਹਾਂ ਦੀ ਐਕਟੀਵਿਟੀ ਰਿਲੈਕਸ ਹੋ ਕੇ ਕਰਨੀ ਹੁੰਦੀ ਹੈਗੀ। ਤਾਂ ਜਿਹੜੇ ਬੱਚੇ ਹੁੰਦੇ ਹੈਗੇ ਉਹਨਾਂ ਨੇ ਖੇਡਣਾ ਹੁੰਦਾ, ਉਹਨਾਂ ਨੂੰ ਲੱਗਦਾ ਯਾਰ ਵੀ ਸਾਡੇ ਵੱਡੇ ਜਿਹੜੇ ਪੇਰੈਂਟਸ ਆ ਹੁਣ ਘਰੇ ਆਏ ਆ। ਅਤੇ ਜਦੋਂ ਅਸੀਂ ਉਦੋਂ ਉਹਨਾਂ ਨੂੰ ਨਹੀਂ ਕੇਅਰ ਕਰਦੇ ਜਾਂ ਦਿਨੇ ਸਾਡਾ ਟਾਈਮ ਨਹੀਂ ਲੱਗਦਾ ਜਾਂ ਉਹਨਾਂ ਨੂੰ ਸਕੂਲ ਭੇਜਿਆ ਹੁੰਦਾ, ਤਾਂ ਉਦੋਂ ਅਸੀਂ ਮੰਨ ਲਓ ਵੀ ਸਕੂਲ ਭੇਜ ਕੇ ਉਹਨਾਂ ਨੂੰ ਖੁਸ਼ ਹੋ ਜਾਂਦੇ ਹਾਂ ਵੀ ਚਲੋ ਸਮਝ ਗਏ, ਤਾਂ ਉਹ ਕਦੇ ਵੀ ਬੁਢੇਪੇ ਦੇ ਵਿੱਚ ਜਾ ਕੇ ਤੁਹਾਡੀ ਕੇਅਰ ਨਹੀਂ ਕਰਨਗੇ, ਕਿਉਂਕਿ ਉਹਨਾਂ ਦਾ ਤੁਹਾਡੇ ਨਾਲ ਅੰਦਰੋਂ ਮੋਹ ਨਹੀਂ ਪਿਆ ਕਦੇ ਵੀ। ਤੁਸੀਂ ਇਹ ਗੱਲ ਸੋਚ ਸਕਦੇ ਹੋ। ਕਾਰਨ ਉੱਥੇ ਫਿਰ ਝਗੜੇ 'ਤੇ ਜਾ ਕੇ ਫਿਰ ਮਤਲਬ ਕੋਈ ਬੱਚੇ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਆ ਜਾਂ ਕੁਛ ਕਰ ਦਿੰਦੇ ਆ, ਫਿਰ ਇਹ ਸਾਰੀਆਂ ਗੱਲਾਂ ਹੁੰਦੀਆਂ। ਫਿਰ ਲੋਕ ਪ੍ਰੈਜ਼ੈਂਟ ਟਾਈਮ ਦੇ ਤਰੀਕੇ ਨਾਲ ਸੋਚ ਕੇ ਬੰਦਾ ਸੋਚਦਾ ਯਾਰ ਇਹ ਮਜ਼ਲੂਮ ਆ ਜਾਂ ਵਿਚਾਰਾ ਜਾਂ ਬਜ਼ੁਰਗ, ਵੀ ਯਾਰ ਇਹਨੇ ਮੰਨ ਲਓ ਵੀ ਇੰਨੀ ਮਿਹਨਤ ਕੀਤੀ, ਇਹਨਾਂ ਪਿੱਛੇ ਪੈਸਾ ਕਮਾਇਆ। ਜਦੋਂ ਕਿ ਬੱਚਿਆਂ ਨੂੰ ਪੈਸੇ ਨਾਲ ਕੋਈ ਲਾਗਾ ਦੇਗਾ ਨਹੀਂ ਹੁੰਦਾ ਬਚਪਨ ਦੇ ਵਿੱਚ, ਵੀ ਇਹਨੇ ਇੰਨਾ ਪੈਸਾ ਕਮਾਇਆ ਤੇ ਹੁਣ ਦੇਖੋ ਬੱਚਿਆਂ ਨੇ ਕੀ ਕਰਤਾ ਵੱਡੇ ਹੋ ਕੇ। ਪਰ ਅਸਲ ਦੇ ਵਿੱਚ ਗੱਲ ਇਹ ਨਹੀਂ ਹੁੰਦੀ, ਕਦੇ ਵੀ ਉਹ ਬੰਦਾ ਆਪਣੇ ਜਵਾਕਾਂ ਦੇ ਨਾਲ ਅਟੈਚ ਹੋ ਹੀ ਨਹੀਂ ਸਕਿਆ ਹੁੰਦਾ ਬਚਪਨ ਤੋਂ। ਇਹ ਵੀ ਇੱਕ ਝਗੜਾ ਆ ਗਿਆ ਤੇ ਇਹ ਵੀ ਪੈਸੇ ਦਾ ਹੀ ਕਾਰਨ ਜ਼ਿਆਦਾ ਮੋਸਟਲੀ ਆਪਾਂ ਪੈਸੇ ਦਾ ਕਹਿ ਸਕਦੇ ਹਾਂ। 10-20% ਇਹਦੇ 'ਚ ਅਣਜਾਣਪਣਾ ਹੁੰਦਾ, ਜਾਂ ਕਹਿ ਦਈਏ ਵੀ ਬੰਦੇ ਦਾ ਸੁਭਾਅ ਹੁੰਦਾ ਉਸ ਤਰ੍ਹਾਂ ਦਾ ਕਿ ਉਹਨੂੰ ਕਦੇ ਵੀ ਉਹਨੇ ਮਤਲਬ ਆਪਣੀ ਜ਼ਿੰਮੇਵਾਰੀ ਸਮਝੀ ਨਹੀਂ ਹੁੰਦੀ। ਜਦੋਂ ਬੱਚਿਆਂ ਨੂੰ ਸਮਝਣਾ ਹੁੰਦਾ ਉਦੋਂ ਉਹ ਨਹੀਂ ਸਮਝਦਾ, ਜਦੋਂ ਉਹਨੂੰ ਲੱਗਦਾ ਵੀ ਬੱਚੇ ਹੁਣ ਮੈਨੂੰ ਸਮਝਣ, ਉਦੋਂ ਫਿਰ ਬੱਚਿਆਂ ਨੂੰ ਕੋਈ ਲਾਗਾ ਦੇਗਾ ਨਹੀਂ ਹੁੰਦਾ ਉਸ ਚੀਜ਼ ਨਾਲ। ਇਸੇ ਤਰ੍ਹਾਂ ਆਪਾਂ ਮੰਨ ਲਓ ਵੀ ਗੱਲ ਕਰ ਸਕਦੇ ਹਾਂ ਹੁਣ ਜਿਵੇਂ ਇੱਛਾਵਾਂ ਦੀ, ਇੱਛਾਵਾਂ ਪਿੱਛੇ ਵੀ ਝਗੜੇ ਹੁੰਦੇ ਆ। ਇੱਛਾਵਾਂ ਪੂਰੀਆਂ ਕਰਨ ਲਈ ਜਾਂ ਇੱਛਾਵਾਂ ਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਪੂਰੀਆਂ ਕਰਨ ਲਈ ਆਪਾਂ ਬਹੁਤ ਕੁਛ ਅਨਸੋਸ਼ਲ ਐਕਟੀਵਿਟੀਜ਼ ਕਰਦੇ ਹਾਂ, ਜਾਂ ਜਿਹੜੀਆਂ ਸਾਡੇ ਸਮਾਜ ਨੂੰ ਕਬੂਲ ਨਹੀਂ ਹੁੰਦੀਆਂ, ਉਹਦੇ ਪਿੱਛੇ ਵੀ ਬੜੇ ਝਗੜੇ ਹੁੰਦੇ ਆ। ਇਹ ਇੱਛਾਵਾਂ ਵੀ ਪੈਸੇ ਤੋਂ ਹੀ ਜ਼ਿਆਦਾ ਉਪਜਦੀਆਂ ਨੇ, ਕਿਉਂਕਿ ਜਿਹੜੇ ਬੰਦੇ ਦੇ ਅੰਦਰ ਸਕੂਨ ਨਹੀਂ ਹੈਗਾ, ਪੈਸੇ ਦੀ ਚਮਕ ਦਮਕ ਤੋਂ ਵੀ ਖਿੱਚਿਆ ਜਾਂਦਾ, ਉਹ ਇੱਛਾਵਾਂ ਤੋਂ ਵੀ ਖਿੱਚਿਆ ਜਾਂਦਾ। ਜਿਵੇਂ ਹੁਣ ਅਸੀਂ ਵੱਡੇ ਵੱਡੇ ਸੀਨ ਦੇਖਦੇ ਹਾਂ ਫਿਲਮਾਂ ਦੇ ਵਿੱਚ, ਸਾਨੂੰ ਅਕਸਰ ਹੀ ਕੀ ਦਿਖਾਇਆ ਜਾਂਦਾ, ਪੈਸੇ ਦੀ ਮਸ਼ੀਨ ਬਣਾਉਣ ਲਈ ਇੰਨੇ ਹਜ਼ਾਰ ਕਰੋੜ ਦਾ ਮਤਲਬ ਡੀਲ ਹੋ ਰਹੀ ਹੈ ਜੀ, ਇੱਧਰ ਹੈਲੀਕਾਪਟਰ 'ਤੇ ਆ ਰਹੇ ਆ ਬੰਦੇ, ਵੱਡਾ ਸਾਰਾ ਪੂਲ ਆ, ਇੰਨੇ ਸਾਰੇ ਉੱਥੇ ਮਤਲਬ ਕੁੜੀਆਂ ਵੀ ਫਿਰਦੀਆਂ, ਹੋਰ ਸਾਰੇ ਵੀ ਉਹਦੇ ਕੋਈ ਕੁਛ ਲੈ ਕੇ ਆ ਰਿਹਾ, ਆਸੇ ਪਾਸੇ ਬੰਦੇ ਖੜ੍ਹੇ ਆ। ਇਹ ਜਿਹੜੀ ਚਮਕ ਧਮਕ ਸਾਨੂੰ ਦਿਖਾਈ ਜਾ ਰਹੀ ਹੈ, ਇਹ ਫਿਲਮ ਚਲਾਉਣ ਦਾ ਚਲੋ ਉਹ ਵੀ ਪੈਸਾ ਕਮਾਉਣ ਦਾ ਇੱਕ ਜ਼ਰੀਆ ਹੁੰਦਾ ਉਹਨਾਂ ਦਾ, ਕਿ ਅਸੀਂ ਉਹ ਚੀਜ਼ਾਂ ਦੇਖ ਕੇ ਖੁਸ਼ ਹੁੰਦੇ ਹਾਂ ਅਤੇ ਉਹ ਚੀਜ਼ਾਂ ਅਸੀਂ ਦੇਖਦੇ ਹਾਂ। ਸਾਨੂੰ ਫਿਲਮਾਂ ਵਾਲੇ ਫਿਰ ਇਮੋਸ਼ਨਲ ਕਰਦੇ ਆ ਕਈ ਪੁਆਇੰਟਾਂ 'ਤੇ ਜਾ ਕੇ, ਕਈ ਪੁਆਇੰਟਾਂ 'ਤੇ ਜਾ ਕੇ ਸਾਨੂੰ ਅਗਰੈਸਿਵ ਕਰਦੇ ਆ। ਕਿਸੇ ਪ੍ਰਤੀ ਸਾਨੂੰ ਆਉਂਦਾ ਯਾਰ ਇਹ ਬੜਾ ਘਟੀਆ ਬੰਦਾ, ਵੀ ਹਾਂ ਇਹ 'ਤੇ ਪੈਣ ਲੱਗ ਗਈਆਂ ਹੋਰ ਪੈਣ। ਹਾਲਾਂਕਿ ਆਪਾਂ ਤਾਂ ਉਹਨੂੰ ਕੁਛ ਨਹੀਂ ਜਾਣਦੇ ਨਾ, ਆਪਾਂ ਨੂੰ ਦਿਖਾਈ ਆ ਉਹ ਚੀਜ਼। ਪਰ ਜੇ ਉਹ ਚੀਜ਼ਾਂ ਸਾਡੇ 'ਤੇ ਇਫੈਕਟ ਕਰਦੀਆਂ ਤਾਂ ਜਿਹੜਾ ਪੈਸੇ ਵਾਲਾ ਦ੍ਰਿਸ਼, ਚਮਕ ਧਮਕ ਵਾਲਾ ਦ੍ਰਿਸ਼ ਸਾਨੂੰ ਦਿਖਾਇਆ ਜਾਂਦਾ, ਇੰਨੇ ਹਜ਼ਾਰ ਕਰੋੜ ਦੀ ਸਿੰਘਾਨੀਆ ਸਾਹਿਬ ਡੀਲ ਕਰ ਰਹੇ ਆ, ਜਾਂ ਇੰਨੇ ਹਜ਼ਾਰ ਕਰੋੜ ਦਾ ਵੀ ਇੱਕ ਮਿੰਟ 'ਚ ਮੈਂ ਤੁਹਾਡਾ ਉਡਾਤਾ ਕੰਮ, ਜਾਂ ਇੰਨੇ ਹਜ਼ਾਰ ਕਰੋੜ ਮੈਂ ਕਮਾ ਗਿਆ, ਇਹ ਵੋ ਸਾਰੀਆਂ ਗੱਲਾਂ ਜਿਹੜੀਆਂ ਹਜ਼ਾਰਾਂ ਕਰੋੜ ਨਾਲ ਜੁੜਦੀਆਂ ਫਿਲਮ 'ਚ। ਕਦੇ ਇਹ ਕਿਉਂ ਨਹੀਂ ਗਿਆ ਮਤਲਬ ਆਉਂਦਾ ਕਿ ਯਾਰ ਆਪਾਂ ਲੱਖ 2 ਲੱਖ ਦੀ ਡੀਲ ਕਰਨੀ ਸੀ? ਕਿਉਂਕਿ ਤੁਹਾਡੇ ਦਿਮਾਗ 'ਤੇ ਜਦੋਂ ਐਡਾ ਵੱਡਾ ਪ੍ਰੈਸ਼ਰ ਪੈਂਦਾ ਗਾ ਉਹ ਚੀਜ਼ ਦਾ, ਤਾਂ ਤੁਸੀਂ ਆਟੋਮੈਟਿਕਲੀ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਯਾਰ ਵੀ ਸਹੀ ਦਿਸ਼ਾ 'ਚ ਭਟਕ ਜਾਂਦੇ ਹੋ।
ਜਦੋਂ ਕਿ ਤੁਸੀਂ ਕਦੇ ਵੀ, ਜੇ ਤੁਸੀਂ ਲੱਖਪਤੀ ਹੋ ਤਾਂ ਕਦੇ ਵੀ ਕਰੋੜ ਤੱਕ 2 ਨੰਬਰ 'ਚ ਨਹੀਂ ਪਹੁੰਚ ਸਕਦੇ, ਕਦੇ ਵੀ ਨਹੀਂ ਪਹੁੰਚ ਸਕਦੇ। ਤੁਸੀਂ ਜਸਟ ਮਤਲਬ ਮਿਹਨਤ ਕਰਕੇ ਉਸ ਤੋਂ ਉੱਪਰ ਹੋ ਸਕਦੇ ਹੋ, ਥੋੜ੍ਹਾ ਬਹੁਤਾ ਡਬਲ ਪ੍ਰਾਪਰਟੀ ਬਣਾ ਪੇਰੈਂਟਸ ਤੋਂ ਟ੍ਰਿਪਲ ਬਣਾ ਸਕਦੇ ਹੋ ਵੱਧ ਤੋਂ ਵੱਧ ਮੈਕਸੀਮਮ, ਉਹ ਵੀ ਜੇ ਕੋਈ ਚੰਗਾ ਬਿਜ਼ਨਸ ਕਰ ਗਏ ਜਾਂ ਕੁਛ ਹੋਰ ਕਰ ਗਏ। ਪਰ ਜਿਹੜੇ ਹਜ਼ਾਰਾਂ ਕਰੋੜਾਂ ਦੀਆਂ ਗੱਲਾਂ ਹੁੰਦੀਆਂ, ਉਹ ਬਹੁਤ ਹਾਈ ਲੈਵਲ ਦੇ ਕ੍ਰਿਮੀਨਲ ਲੋਕ ਹੁੰਦੇ ਆ। ਜਿਵੇਂ ਆਪਾਂ ਲੀਡਰਾਂ ਦੀਆਂ ਦੇਖਦੇ ਹਾਂ ਪ੍ਰਾਪਰਟੀਜ਼, ਕਿਸੇ ਦੀ 500 ਗੁਣਾ ਵੱਧ ਗਈ, ਜਿਵੇਂ ਮੰਨ ਲਓ 5 ਕਰੋੜ ਦੀ ਸੀ ਪਹਿਲਾਂ ਜੀ ਤੇ 250 ਕਰੋੜ ਦੀ, 500 ਕਰੋੜ ਦੀ ਹੋ ਗਈ ਇੱਕ ਟੈਨਿਓਰ ਦੇ ਵਿੱਚ ਹੀ। ਜਾਂ ਵੀ ਮੰਨ ਲਓ ਵੀ ਹੋਰ ਕੋਈ ਜਿਹੜੇ ਲੀਡਰਾਂ ਦੇ ਖਾਸ ਚਹੇਤੇ ਵਪਾਰੀ ਆ ਗਏ, ਉਹਨਾਂ ਦੀ ਪ੍ਰਾਪਰਟੀ ਦੇਖ ਲਓ ਜੀ, ਸ਼ੁਰੂ ਕਹਿੰਦੇ ਜੀ ਹੋਈ ਜਿਵੇਂ ਕਿਸੇ ਕੋਲੇ 2000 ਕਰੋੜ ਦੀ ਸੀਗੀ ਪ੍ਰਾਪਰਟੀ, 4000 ਦੀ ਸੀ, ਲੱਖ ਕਰੋੜ ਦੀ 2 ਲੱਖ ਕਰੋੜ ਤੱਕ ਪਹੁੰਚ ਗਈ। ਹੁਣ ਇਹ ਸਾਰਾ ਵੱਡੇ ਕ੍ਰਾਈਮਾਂ 'ਚੋਂ ਸੰਭਵ ਹੁੰਦੀਆਂ ਚੀਜ਼ਾਂ। ਸੋ ਅੱਜ ਦਾ ਵਿਸ਼ਾ ਆਪਣਾ ਇਹੀ ਟੌਪਿਕ ਸੀਗਾ ਕਿ ਆਪਾਂ ਜਿਹੜਾ ਪੈਸਾ ਉਹ 99% ਤੁਹਾਡੀਆਂ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ, ਤੁਹਾਡੀਆਂ ਜਿਹੜੇ ਕ੍ਰਾਈਮ ਹੈਗੇ ਆ ਜਾਂ ਝਗੜੇ ਹੈਗੇ ਆ, ਉਹਨਾਂ ਨੂੰ ਉਹ ਜਨਮ ਦਿੰਦੇ ਹੈਗੇ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਪੈਸਾ ਨਾ ਹੋਵੇ, ਕਹਿਣ ਤੋਂ ਭਾਵ ਕਿ ਤੁਹਾਡੇ ਜਿਹੜੇ 99% ਝਗੜੇ ਸਮਾਪਤ ਹੋ ਜਾਣਗੇ, ਤੁਹਾਨੂੰ ਫਿਰ ਜਿਹੜੀ ਲੁੱਟ ਖਸੁੱਟ ਨਹੀਂ ਹੋਣੀ ਤੁਹਾਡੀ, ਕਿਸੇ ਨੇ ਲੁੱਟਣਾ ਨਹੀਂ, ਕਿਸੇ ਨੂੰ ਤੁਸੀਂ ਨਹੀਂ ਲੁੱਟਣਾ, ਕੋਈ ਤੁਹਾਡੇ ਦਿਮਾਗ ਤੇ ਸਟ੍ਰੈਸ ਨਹੀਂ ਹੋਣਾ। ਇੱਕ ਬੰਦੇ ਨਾਲ ਤਾਂ ਮੇਰੀ ਗੱਲ ਹੋਈ, ਮੈਂ ਕਿਹਾ ਯਾਰ ਵੀ ਇਸ ਤਰ੍ਹਾਂ ਕਰਕੇ ਵੀ ਜਿਹੜਾ ਝਗੜਾ ਮੰਨ ਲਓ ਵੀ ਹੁੰਦਾ ਵੀ ਪੈਸੇ ਕਰਕੇ ਹੁੰਦਾ, ਉਹ ਕਹਿੰਦਾ ਜੇ ਪੈਸਾ ਖਤਮ ਹੋ ਗਿਆ ਤਾਂ ਬੰਦੇ ਨੂੰ ਸਕੂਨ ਮਿਲ ਜੂ ਕਹਿੰਦਾ। ਤੇ ਇਹੀ ਗੱਲ ਤਾਂ ਮੈਂ ਕਿਹਾ ਮੈਂ ਸਮਝਾ ਰਿਹਾ ਲੋਕਾਂ ਨੂੰ, ਜੇ ਪੈਸਾ ਦੁਨੀਆ ਤੋਂ ਖਤਮ ਹੋ ਗਿਆ ਤਾਂ ਲੋਕਾਂ ਨੂੰ ਸਕੂਨ ਮਿਲ ਜੂ, ਲੋਕਾਂ ਨੂੰ ਜ਼ਿੰਦਗੀ ਦਾ ਇੰਜੋਏਬਲ ਲਾਈਫ ਹੋ ਜੂ, ਉਹਨੂੰ ਜ਼ਿੰਦਗੀ ਦਾ ਮਤਲਬ ਸਮਝ ਆਊਗਾ। ਸੋ ਆਪਾਂ ਇਹੀ ਚੀਜ਼ਾਂ ਸਮਝਾਉਣੀਆਂ ਸੀ। 99% ਤੁਹਾਡੇ ਝਗੜੇ ਖਤਮ ਹੋ ਜਾਣਗੇ, ਕੋਰਟਾਂ ਵਿਹਲੀਆਂ ਹੋ ਜਾਣਗੀਆਂ, ਪੁਲਿਸਾਂ ਵਿਹਲੀਆਂ ਹੋ ਜਾਣਗੀਆਂ, ਸਿਰਫ ਈਗੋ ਦੇ ਕ੍ਰਾਈਮ ਰਹਿ ਜਾਣਗੇ ਜਿੰਨੇ ਕੁ ਰਹਿ ਜਾਣਗੇ, ਬਾਕੀ ਸਾਰੇ ਝਗੜੇ ਖਤਮ ਹੋ ਜਾਣਗੇ। ਜ਼ਮੀਨੀ ਝਗੜੇ, ਗਲੀਆਂ ਨਾਲੀਆਂ ਦੇ ਝਗੜੇ, ਵੱਟ ਦੇ ਝਗੜੇ, ਪਾਣੀ ਦੇ ਝਗੜੇ ਜਾਂ ਹੋਰ ਜਿੰਨੇ ਪ੍ਰਕਾਰ ਦੇ ਝਗੜੇ ਸਾਰੇ ਖਤਮ ਹੋ ਜਾਣਗੇ। ਸੋ ਅੱਜ ਦੀ ਵੀਡੀਓ ਦਾ ਇਹੀ ਭਾਵ ਸੀ ਕਿ ਪੈਸਾ ਖਤਮ ਕਰਕੇ ਆਪਾਂ ਇੱਕ ਵੱਖਰੀ ਲਾਈਫ ਸਟਾਰਟ ਕਰਾਂਗੇ। ਸੋ ਅੱਜ ਦੀ ਵੀਡੀਓ ਇੰਨੀ, ਕੱਲ੍ਹ ਨੂੰ ਆਪਾਂ ਫੇਰ ਮਤਲਬ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਪੈਸਾ ਖਤਮ ਕਿਵੇਂ ਕਰੀਏ। ਸੋ ਹੁਣ ਮੈਨੂੰ ਦਿਓ ਇਜਾਜ਼ਤ। ਅਰਥੀਅਨ TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਾਡਿਆਂ ਦਾ ਇੱਕ ਵਾਰੀ ਫੇਰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸੋ ਧੰਨਵਾਦ ਸਰ।